ਲੈ ਵੀ ਦੋਸਤੋ, ਖੜਿਆਂਗੇ ਪਿੰਡ ਬਡਰੁੱਖਾਂ ਦੇ ਵਿੱਚ ਤੇ ਬਾਈ ਜਿਹੜਾ ਤੁਸੀਂ ਘਰ ਸਾਹਮਣੇ ਬਾਈ ਜੀ ਦੇਖ ਰਹੇ ਹੋਗੇ, ਇਹ ਹੈ ਜੀ ਵਿਕਾਊ ਹਨਾ। ਸਭ ਤੋਂ ਪਹਿਲਾਂ ਤਾਂ ਬਾਈ ਤੁਸੀਂ ਚੈੱਕ ਕਰ ਲਓ ਗਲੀ ਹਨਾ, ਜਮਾ ਪੱਕੀ ਗਲੀ ਹੈਗੀ ਤੇ ਬਾਈ ਪਿੰਡ ਦੇ ਵਿੱਚ ਮਕਾਨ ਹੈਗਾ ਤੇ ਸ਼ਹਿਰ ਤੋਂ ਹੈਗਾ ਸਿਰਫ 3 ਕਿਲੋਮੀਟਰ। ਬਾਈ ਆਪਣੇ ਨਾਲ ਗੱਲਬਾਤ ਕਰਦਾ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਹੈ ਜੀ, ਦੱਸੋ ਬਾਈ ਜੀ ਮਕਾਨ ਦੇ ਬਾਰੇ ਜੀ।
ਇਹ ਮਕਾਨ ਵੀਰੇ ਆਪਣਾ ਸੰਗਰੂਰ ਸ਼ਹਿਰ ਤੋਂ ਵੀਰੇ 3 ਕਿਲੋਮੀਟਰ ਦੀ ਲੋਕੇਸ਼ਨ ਤੇ ਆ। ਲੋਕੇਸ਼ਨ ਬਹੁਤ ਸੋਹਣੀ ਆ, 18 ਫੁੱਟ ਵੀਰੇ ਗਲੀ ਲੱਗੀ ਹੋਈ ਹੈਗੀ, ਲੋਕ ਟਾਇਲਟ ਪਈ ਹੋਈ ਆ, ਮਤਲਬ ਟਰੈਕਟਰ ਤੋਂ ਲੈ ਗੱਡੀ ਦੀ ਕੋਈ ਸਾਧਨ ਦੀ ਦਿੱਕਤ ਨਹੀਂ ਹੈਗੀ, ਪ੍ਰੋਪਰ ਅੰਦਰ ਵੜਦਾ ਹੈਗਾ ਵੀਰੇ ਮਕਾਨ ਦੇ ਵਿੱਚ।
ਠੀਕ ਹੈ ਜੀ, ਅੰਦਰ ਵੜ ਜਾਂਦਾ।
ਤੁਸੀਂ ਅੰਦਰ ਵੀ ਜਾ ਕੇ ਦੇਖ ਸਕਦੇ ਹੋ।
ਠੀਕ ਹੈ ਜੀ। ਇਹ ਗੇਟ ਕਿੰਨਾ ਹੋਊਗਾ ਜੇ ਗੇਟ ਦੀ ਗੱਲਬਾਤ ਕਰੀਏ?
ਗੇਟ ਵੀਰੇ ਘੱਟੋ ਘੱਟ ਤਕਰੀਬਨ 12 ਫੁੱਟ ਹੈਗਾ ਆਪਣਾ।
ਠੀਕ ਹੈ ਜੀ। ਪਲਾਟ ਕਿੰਨਾ ਜੇ ਆਪਾਂ ਇਹਦੀ ਘਰ ਦੀ ਗੱਲ?
ਹਾਂ, ਇਹਦੀ ਤਕਰੀਬਨ ਜੇ ਜਗ੍ਹਾ ਦੀ ਗੱਲ ਕਰੀਏ, ਇਹ 4 ਵਿਸਵੇ ਵੀਰੇ, 200 ਗਜ ਜਗ੍ਹਾ ਦੇ ਵਿੱਚ ਮਕਾਨ ਬਣਿਆ ਹੋਇਆ।
200। ਠੀਕ ਆ।
ਚਾਰ ਇਹਦੇ ਵਿੱਚ ਰੂਮ ਨੇ ਵੀਰੇ ਤੇ ਰਸੋਈ ਕਿਚਨ ਹੋ ਗਿਆ ਵੀਰੇ ਤੇ ਬਾਕੀ ਵਾਸ਼ਰੂਮ ਨੇ ਵੀਰੇ ਵਧੀਆ ਨਵੇਂ।
ਹੂੰ ਹੂੰ ਠੀਕ ਆ।
ਮਤਲਬ ਕਿਸੇ ਘਰੋਂ ਵੀ ਬਾਈ ਜਿਹੜਾ ਮੇਰਾ ਵੀਰ ਕੋਈ ਮਕਾਨ ਲੈਂਦਾ, ਉਹਨੂੰ ਇੱਥੇ 1 ਰੁਪਈਆ ਪੰਜੀ ਖਰਚਣ ਦੀ ਲੋੜ ਨਹੀਂ ਹੈਗੀ।
ਆਪਾਂ ਦਿਖਾਈਏ ਅੰਦਰ ਮਾੜਾ ਜਿਹਾ?
ਹਾਂ ਵੀਰੇ, ਆਜੋ, ਇੰਨੇ ਗੇੜਾ ਮਰਵਾ ਦਿਓ।
ਲੈ ਵੀ ਆ ਜਾਓ, ਤੁਹਾਨੂੰ ਅੰਦਰੋਂ ਦਿਖਾਉਣਾਗੇ, ਬਾਕੀ ਬਣੇ ਰਹੋ ਵੀਡੀਓ ਦੇ ਵਿੱਚ ਤੇ ਆ ਜਾਓ ਬਾਈ ਜੀ। ਹਾਂਜੀ ਬਾਈ ਜੀ, ਦੱਸੋ ਜੀ।
ਆਹ ਦੇਖੋ ਵੀਰੇ, ਇੱਕ ਰੂਮ ਤਾਂ ਵੀਰੇ ਤਰਸੇਮ ਆ।
ਲੈ ਮਿੱਤਰ ਅੰਦਰੋਂ ਨਿਗਾਹ ਮਾਰ ਲਓ ਬਾਈ।
ਇੱਧਰ ਆ ਗਿਆ ਵੀਰੇ, ਦੇਖੋ
ਹਾਂਜੀ, ਪਹਿਲਾ ਰੂਮ ਆ ਗਿਆ ਜੀ ਇਹ।
ਪਹਿਲਾ ਰੂਮ ਆ ਗਿਆ ਵੀਰੇ ਇਹ, ਠੀਕ ਆ।
ਠੀਕ ਹੈ ਜੀ। ਇਹ ਬਾਲਿਆਂ ਦੇ ਵਿੱਚ ਨੇ ਜੀ।
ਹਾਂ, ਬਾਲਿਆਂ ਦੇ ਵਿੱਚ ਨੇ ਤੇ ਮਕਾਨ ਵੀਰੇ ਜਿਹੜੀ ਹਾਲਤ ਆ ਲੈਟਰ ਨਾਲੋਂ ਵੀ ਵਧੀਆ ਹੈਗੀ।
ਹਾਂਜੀ, ਠੀਕ ਹੈ ਜੀ, ਸਹੀ ਗੱਲ ਆ ਬਾਈ, ਦੇਖ ਸਕਦੇ ਹੋ ਬਾਈ ਨਵੇਂ ਵਰਗਾ ਹੀ ਆ ਨਾ।
ਹਾਂਜੀ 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 ਵੀਰੇ, ਤੁਸੀਂ ਹਾਲਤ ਦੇਖ ਲਓ ਵੀਰੇ।
ਠੀਕ ਹੈ ਜੀ।
ਤਕਰੀਬਨ ਬਾਈ ਮਤਲਬ ਘਰ ਸਾਰਾ ਸੱਤਿਆ ਹੋਇਆ ਹੈਗਾ, ਬਰਾਂਡਾ ਬਹੁਤ ਖੁੱਲ੍ਹਾ ਗਾ, ਜਿਵੇਂ ਮਤਲਬ ਤੁਸੀਂ ਆਪਣੀ ਗੱਡੀ ਜਾਂ ਕੋਈ ਟਰੈਕਟਰ ਵਗੈਰਾ ਕੁਛ ਵੀ, ਸਾਰੇ ਸਾਧਨ ਅੰਦਰ ਆਉਂਦੇ ਨੇ।
ਹਾਂਜੀ। ਹੂੰ ਹੂੰ ਟਰੈਕਟਰ ਵਗੈਰਾ ਜੋ।
ਠੀਕ ਹੈ ਜੀ।
ਠੀਕ ਹੈ ਜੀ।
ਇੱਕ ਰੂਮ ਵੀਰੇ ਰਸੋਈ ਹੋ ਗਈ, ਕਿਚਨ ਹੋ ਗਿਆ ਤਿਆਰ ਹੋਇਆ ਹੋਇਆ, ਠੀਕ ਆ, ਕਿਚਨ ਆ।
ਇੱਧਰ ਰਸੋਈ ਆ ਗਈ ਆ।
ਹਾਂ, ਇਹ ਆਪਣਾ ਇੱਧਰ ਬਾਈ ਸਟੋਰ ਆ ਗਿਆ, ਠੀਕ ਆ। ਦੇਖ ਲਓ ਵੀਰੇ, ਸਟੋਰ ਆ ਗਿਆ, ਸਟੋਰ ਆ ਬਾਈ, ਦੇਖ ਲਓ
ਠੀਕ ਹੈ ਜੀ। ਲੈ ਵੀ ਇਹ ਆ ਗਿਆ ਬਾਈ ਸਟੋਰ। ਬਾਈ ਸਟੋਰ ਵੀ ਖੁੱਲ੍ਹਾ ਬਣਿਆ ਹੋਣਾ ਵਧੀਆ।
ਖੁੱਲਾ ਬਣਿਆ ਬਾਈ ਸਾਰਾ ਕਮਰਾ, ਕੋਈ ਐ ਨਹੀਂ ਹੈਗਾ ਬਾਈ ਤਰਸੇਮ ਵੀ ਕੋਈ ਛੋਟੇ ਜਿਹੇ ਨੇ ਸਾਰੇ।
ਹੂੰ ਹੂੰ
ਆਹ ਕਮਰਾ ਦੇਖ ਸਕਦੇ ਹੋ ਬਾਈ, ਦੇਖੋ ਤੁਸੀਂ, 12 ਬਾਈ 12 ਦਾ ਰੂਮ ਇਹ ਆ ਗਿਆ ਬਾਈ।
ਸਹੀ ਹੈ। ਪੁਰਾਣੇ ਟਾਈਪ ਜਿਹਦੇ ਵਿੱਚ ਆ ਗਿਆ ਜੀ।
ਹਾਂ ਬਾਈ, ਇੱਟ ਵਾਲੇ ਤੇ ਆਗਾ ਬਾਈ, ਪਰ ਕਹਿ ਨਹੀਂ ਸਕਦਾ ਲੈਟਰ ਨੂੰ ਵੀ ਵਧੀਆ ਮਜ਼ਬੂਤ ਆਗਾ ਜਮਾ ਘਰ।
ਹੂੰ ਸਹੀ ਗੱਲ ਹੈ।
ਲੋਕੇਸ਼ਨ ਬਹੁਤ ਸੋਹਣੀ ਹੈਗੀ।
ਹੂੰ
ਲੋਕੇਸ਼ਨ ਆ, ਕੋਈ ਮਤਲਬ ਬੰਦੇ ਨੂੰ ਗੱਡੀ ਕੁਛ ਵੀ ਲੈ ਕੇ ਆਉਣਾ ਕੋਈ ਦਿੱਕਤ ਨਹੀਂ ਹੈਗੀ ਵੀਰੇ।
ਠੀਕ ਹੈ ਜੀ।
ਆਹ ਦੇਖ ਸਕਦੇ ਹੋ ਵੀਰੇ, ਇੱਕ ਰੂਮ ਆ ਗਿਆ, ਦੇਖੋ ਵੀਰੇ।
ਲੈ ਵੀ ਕੇ ਆ ਗਿਆ ਜੀ, ਮਤਲਬ ਇਹ ਰੂਮ ਵੱਡਾ ਨਾ, 24 ਬਾਏ 12 ਦਾ।
ਇਹ ਬਾਈ ਵੱਡਾ ਰੂਮ ਆ ਇਹ 24 ਬਾਈ 12 ਦਾ ਵੀਰੇ। ਹਾਂਜੀ ਵੀਰੇ, ਇਹ ਵੱਡਾ ਰੂਮ ਆ ਗਿਆ।
ਠੀਕ ਹੈ ਜੀ। ਦੋ ਰੂਮ ਇਹਦੇ ਬਣ ਜਾਣਗੇ ਜੇ ਕਿਸੇ ਨੇ ਬਣਾਉਣੇ ਵੀ ਹੋਣ ਤਾਂ ਵੀ
ਹਾਂਜੀ, ਇਹ ਚਾਰ ਰੂਮ ਬਾਈ ਪਹਿਲਾਂ ਨੇ, ਪੰਜ ਰੂਮ ਬਣਾ ਸਕਦਾ ਹੈਗਾ।
ਪੰਜ ਰੂਮ ਬਣਾ ਸਕਦਾ ਬੰਦਾ। ਲੈ ਮਿੱਤਰੋ ਦੇਖ ਸਕਦੇ ਹੋ, ਟਰੈਕਟਰ ਵੀ ਅੰਦਰ ਵੜਦਾ ਗਾ ਤੇ ਕਾਰ ਵੀ ਅੰਦਰ ਵੜਦੇ ਨਾ। ਉੱਪਰ ਤਾਂ ਨਹੀਂ ਪਾਇਆ ਬਾਈ ਕੁਛ?
ਨਹੀਂ, ਉੱਪਰ ਨਹੀਂ ਵੀਰੇ, ਫਰਸ਼ ਲੱਗਿਆ ਹੋਇਆ ਕੋਠੇ ਤੇ ਪੱਕਾ।
ਉੱਪਰ ਦਿਖਾ ਦਈਏ ਆਪਾਂ?
ਹਾਂ, ਦਿਖਾ ਸਕਦੇ ਹੋ ਵੀਰੇ।
ਆ ਜਾ ਬਾਈ, ਉੱਪਰ ਹੀ ਆ ਜਾਣ। ਲੈ ਵੀ ਹੁਣ ਉੱਪਰ ਵੀ ਦਿਖਾ ਦਈਏ। ਆ ਜਾ ਬਾਈ, ਖੋਲ ਬਾਈ। ਇਹ ਪੌੜੀਆਂ ਚੜ੍ਹਦੀਆਂ ਨੇ, ਦੇਖ ਸਕਦੇ ਹੋ। ਸਾਰਾ ਦਿਖਾ ਦਈਏ ਹੁਣ ਇੱਕ ਵਾਰ ਹਨਾ ਬਾਈ, ਇਹ ਨਾ ਕਹਿ ਦੇਣ ਵੀ ਕੁਛ ਰਹਿ ਗਿਆ।
ਦੇਖ ਬਾਈ, ਫਰਸ਼ ਲੱਗਿਆ ਹੋਇਆ।
ਸਹੀ ਗੱਲ ਆ ਬਈ, ਲੈ ਫਰਸ਼।
ਮਤਲਬ ਤਰਸੇਮ ਬਾਈ ਕਿਸੇ ਪਾਸੇ ਕੋਈ ਦਿੱਕਤ ਨਹੀਂ ਹੈਗੀ, ਕੋਈ ਮਤਲਬ ਚੋਣ ਦੀ ਜਾਂ ਕੋਈ ਇਹਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਜਗ੍ਹਾ ਦੀ ਫੁੱਲ ਗਾਰੰਟੀ ਹੈ ਵੀਰੇ, ਕੋਈ ਸਾਫ ਸੁਥਰਾ ਥਾਂ ਹੈਗਾ ਤੇ ਫੈਮਿਲੀ ਰਹਿਤ ਕੋਈ ਵੀ ਮੇਰਾ ਵੀਰ ਪਰਿਵਾਰ ਨਾਲ ਇੱਥੇ ਰਹਿਣਾ ਚਾਹੁੰਦਾ ਹੈਗਾ, ਜਿਵੇਂ ਮਰਜ਼ੀ ਆ ਕੇ ਵੀਰੇ ਰਹਿ ਸਕਦਾ। ਲੋਕੇਸ਼ਨ ਸੰਗਰੂਰ ਦੇ ਬਹੁਤ ਨੇੜੇ ਆ ਜੀ।
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ ਸੀਗਾ, ਯਾਨੀ ਕਿ ਇਹ ਹੈਗਾ ਜੀ 4 ਵਿਸਵਿਆਂ ਦੇ ਵਿੱਚ।
4 ਵਿਸਵਿਆਂ ਦੇ ਵੀਰੇ 200 ਗਜ਼ ਦੇ ਵਿੱਚ ਆ। ਜੇ ਬਾਈ ਸ਼ਹਿਰ ਦੇ ਵਿੱਚ ਆਪਾਂ ਲਈਏ, ਸ਼ਹਿਰ ਦੇ ਵਿੱਚ ਜਿੰਨੇ ਕੁ ਮਤਲਬ ਇਹ ਰੇਟ ਦੇ ਵਿੱਚ ਉਨੇ ਕੁ 2 ਵਿਸਵੇ ਥਾਂ ਨਹੀਂ ਆਉਂਦਾ ਹੈਗਾ ਜਿੰਨੇ 'ਚ ਜਮਾ ਜਾਇਜ਼ ਰੇਟ ਹੀ ਦੇਵਾਂਗੇ ਵੀਰੇ।
ਠੀਕ ਹੈ ਜੀ। ਠੀਕ ਆ, ਠੀਕ ਹੈ, ਜਾਇਜ਼ ਰੇਟ ਰਹੂਗਾ ਜੀ ਜੇ। ਠੀਕ ਹੈ ਜੀ।
ਹਾਂ, ਮੇਰਾ ਕੋਈ ਵੀ ਭਰਾ ਜਿਹੜਾ ਲੈਣ ਦਾ ਕੋਈ ਚਾਹਵਾਨ ਆ, ਉਹ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਆਪਣਾ 9217788044 ਤੇ ਆਪਣੇ ਨਾਲ ਸੰਪਰਕ ਕਰਕੇ ਰਾਬਤਾ ਬਣਾ ਕੇ ਮਿਲ ਸਕਦਾ ਜੀ।
ਠੀਕ ਹੈ। ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜੇ ਕੋਈ ਵੀ ਮੇਰਾ ਵੀਰ ਬਈ ਇਹ ਥਾਂ ਨੂੰ ਖਰੀਦਣਾ ਚਾਹੁੰਦਾ ਤਾਂ ਤੁਸੀਂ ਖਰੀਦ ਸਕਦੇ ਹੋਗੇ। ਹੈਗਾ ਜੀ ਪਿੰਡ ਬਡਰੁੱਖਾਂ, ਸੰਗਰੂਰ ਦੇ ਬਸ 3 ਕਿਲੋਮੀਟਰ ਰਹਿ ਗਿਆ ਤੁਹਾਨੂੰ, ਹਨਾ ਬਾਈ ਜੀ?
ਹਾਂ ਜੀ ਵੀਰੇ, ਧੰਨਵਾਦ ਜੀ।
ਠੀਕ ਹੈ ਬਾਈ ਜੀ, ਧੰਨਵਾਦ।